ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਦੀ ਵੀਡੀਓ ਪਿੰਡ ਬਾਘਾ ਪੁਰਾਣਾ ਤੋਂ ਜੀ। ਇੱਥੇ ਵੀਰ ਦੇ ਕੋਲੇ ਬਹੁਤ ਸੋਹਣਾ ਸਾਈ ਦਾ ਬਣਿਆ ਹੋਇਆ ਟਰਾਲਾ ਗਾ, 11 ਬਾਏ 6.5 ਫੁੱਟ ਦਾ, 19 quantl ਦਾ weight ਆ ਜੀ, 10 ਇੰਚੀ ਚਾਸੀ ਆ, ਵਧੀਆ ਬਿਲਕੁਲ ਸਾਫ਼ ਟਾਇਰ ਨੇ ਤੇ 5 ਇੰਚੀ ਹਿੱਸਾ ਜੀ। ਜੋ ਡਿਮਾਂਡ ਹੈ ਵੀਰ ਦੀ 1,68,000 ਦੀ ਹੈ। ਬਾਕੀ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ, ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, 7837711673। ਬਾਕੀ ਰੰਗ ਰੁੰਗ ਕਰਿਆ ਹੋਇਆ, ਬਹੁਤ ਸੋਹਣਾ ਟਰਾਲਾ ਗਾ। ਪਿੰਡ ਹੈਗਾ ਬਾਘਾ ਪੁਰਾਣਾ। ਹਾਂਜੀ, 11 ਬਾਏ 6.5 ਫੁੱਟ ਦਾ ਟਰਾਲਾ ਗਾ, ਬਹੁਤ ਸੋਹਣਾ। ਬਾਕੀ ਤੁਸੀਂ ਚਾਦਰ ਅੰਦਰੋਂ ਵੀ ਚੈੱਕ ਕਰ ਸਕਦੇ ਹੋ ਤੇ ਬਿਲਕੁਲ ਸਾਫ਼ ਹੈ, ਰੰਗ ਰੁੰਗ ਕੀਤਾ ਹੋਇਆ ਵੀਰ ਨੇ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page ਤੇ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 600 ਪੂਰਾ 6724360 ਤੇ ਸੰਪਰਕ ਕਰ ਸਕਦੇ ਹੋ ਜੀ। ਜੋ ਵੀਰ ਇਹ ਟਰਾਲਾ ਖਰੀਦਣਾ ਚਾਹੁੰਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ। ਪੂਰਾ ਸ਼ੌਂਕ ਨਾਲ ਬਣਾਇਆ ਹੋਇਆ ਵੀਰ ਨੇ। ਹਾਂਜੀ, ਸਾਗਰ ਐਗਰੀ ਵਰਕਸ, ਬਹੁਤ ਸੋਹਣਾ ਟਰਾਲਾ ਵੀਰ ਮੇਰੋ, ਪੂਰਾ ਸ਼ੌਂਕ ਨਾਲ ਬਣਿਆ ਹੋਇਆ। ਜੋ ਵੀਰ ਖਰੀਦਣਾ ਚਾਹੁੰਦਾ, ਡਿਮਾਂਡ ਵੀਰ ਦੀ 1,68,000 ਦੀ ਹੈ ਤੇ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ, ਸੰਪਰਕ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਮੌਕੇ ਤੇ ਮਾਣ ਤਾਨ ਹੋ ਜਾਏਗਾ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਪੇਜ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।